ਇਸ ਸ਼ਬਦ ਦਾ ਗੁਰੂ Baba ਜੀ ਨੇ ਬਾਰ-ਬਾਰ ਅਲਾਪ ਕੇ ਉਚਾਰਨ ਕੀਤਾ। ਦੂਰ ਤੱਕ ਆਵਾਜ਼ ਪਹੁੰਚੀ। ਜੰਗਲ ਸੀ, ਬਿਆਬਾਨ ਸੀ, ਸੁਨਸਾਨ ਸੀ, ਦੂਰ ਤੱਕ ਆਵਾਜ਼ ਪਹੁੰਚੀ। ਜਿੱਥੇ ਜਿੱਥੇ ਤੱਕ ਸ਼ਬਦ ਦੀ ਆਵਾਜ਼ ਗਈ, ਹਰ ਵਸਤੂ ਨੂੰ ਸ਼ੁੱਧੀ, ਪਵਿੱਤਰਤਾ ਹਾਸਲ ਹੋਈ। ਦੁਨੀਆ ਵਿੱਚ ਸ਼ੁੱਧ ਵਸਤੂ ਵਾਹਿਗੁਰੂ ਜਾਂ ਉਸ ਦਾ ਨਾਮ ਹੀ ਹੈ, ਔਰ ਸਭ ਅਸ਼ੁੱਧ ਅਸਤ ਜੜ ਦੁੱਖ ਰੂਪ ਪਰਛਿਨ ਹੀ ਹੈ। ਸੋ ਇਹ ਵਾਹਿਗੁਰੂ ਦਾ ਨਾਮ ਜਿਸ ਥਾਂ ਬੈਠ ਕੇ ਜਪਿਆ ਜਾਵੇ, ਉਸ ਥਾਂ ਨੂੰ ਵੀ ਪਵਿੱਤਰ ਮੰਨਿਆ ਜਾਂਦਾ। ਜਿੱਥੇ ਨਾਮ ਜਪੀਏ ਪ੍ਰਭ ਪਿਆਰੇ, ਸੇਈ ਅਸਥਲ ਸੋਇਨ ਚਵਾਰੇ। ਜਿੱਥੇ ਨਾਮ ਨਾ ਜਪੀਏ ਮੇਰੇ ਗੋਇੰਦਾ, ਸੇਈ ਨਗਰ ਉਜਾੜੀ ਜੀ। ਉਹ ਥਾਂ ਨੂੰ ਪਵਿੱਤਰ ਮੰਨਿਆ ਜਿੱਥੇ ਪ੍ਰਭੂ ਦਾ, ਵਾਹਿਗੁਰੂ ਦਾ ਜਸ ਹੋਵੇ, ਵਾਹਿਗੁਰੂ ਦਾ ਭਜਨ ਹੋਵੇ। ਜਿੱਥੇ ਨਾਮ ਜਪੀਏ ਪ੍ਰਭ ਪਿਆਰੇ, ਸੇਈ ਅਸਥਲ ਸੋਇਨ ਚੁਬਾਰੇ। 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 ਅਸਲ ਸੋਇਨ ਚੁਬਾਰੇ, ਸੇਈ ਅਸਲ ਸੋਇਨ ਚੁਬਾਰੇ। ਅਸਲ ਸੋਇਨ ਚੁਬਾਰੇ, ਅਸਲ ਸੋਇਨ ਚੁਬਾਰੇ। ਸੇਈ ਅਸਲ ਸੋਇਨ ਚੁਬਾਰੇ, ਅਸਲ ਸੋਇਨ ਅਸਲ ਸੁਨ ਚੁਬਾਰੇ, ਅਸਲ ਸੁਨ ਚੁਬਾਰੇ। ਜਿੱਥੇ ਨਾਮ ਜਪੀਏ ਪ੍ਰਭ ਪਿਆਰੇ, ਸਹੀ ਅਸਲ ਸੁਨ ਚੁਬਾਰੇ। ਨਾਮ ਜਪੀਏ ਪ੍ਰਭ ਪਿਆਰੇ, ਸਹੀ ਅਸਲ ਸੁਨ ਚੁਬਾਰੇ। ਜਿੱਥੇ ਵਾਹਿਗੁਰੂ ਦਾ ਭਜਨ ਹੁੰਦਾ ਹੈ, ਉਹ ਥਾਂ ਭਾਵੇਂ ਵੈਰਾਨ ਥਾਂ ਵੀ ਹੋਵੇ, ਉਹ ਵੀ ਸ਼ੋਭਨੀਕ ਤੇ ਪਵਿੱਤਰ ਮੰਨਿਆ ਜਾਂਦਾ। ਕਿਸੇ ਸਮੇਂ ਸ਼ਿਵ ਜੀ ਔਰ ਪਾਰਵਤੀ ਘੋਰ ਜੰਗਲ ਵਿੱਚ ਵਿਚਰ ਰਹੇ ਹਨ। ਸ਼ਿਵ ਜੀ ਇੱਕ ਕਿਸੇ ਵੈਰਾਨ ਥਾਂ ਟਿੱਬੇ ਨੂੰ ਬਾਰ-ਬਾਰ ਮੱਥੇ ਟੇਕੀ ਜਾਂਦੇ ਆ। ਉਹਨਾਂ ਨੂੰ ਦੇਖ ਕੇ ਪਾਰਵਤੀ ਪੁੱਛਣ ਲੱਗੀ, ਮਹਾਰਾਜ, ਕੋਈ ਇਹੋ ਜਿਹਾ ਥਾਂ ਤਾਂ ਦੀਂਦਾ ਨਹੀਂ ਜੋ ਮੱਥੇ ਟੇਕਣ ਯੋਗ ਹੋਵੇ, ਇਹ ਤਾਂ ਵੈਰਾਨ ਥਾਂ ਹੈ, ਰੋਹੀ ਹੈ, ਉਜਾੜ ਹੈ, ਆਪ ਇੱਥੇ ਮੱਥੇ ਟੇਕਦੇ ਹੋ, ਇਸ ਦਾ ਕੀ ਕਾਰਨ ਹੈ? ਸ਼ਿਵ ਜੀ ਕਹਿਣਗੇ, ਪਾਰਵਤੀ, ਤੈਨੂੰ ਨਹੀਂ ਪਤਾ, ਇਹ ਪਵਿੱਤਰ ਥਾਂ ਹੈ। ਇਹ ਥਾਂ ਤੇ ਬੈਠ ਕੇ ਕਿਸੇ ਰੱਬ ਦੇ ਪਿਆਰੇ ਨੇ ਬੰਦਗੀ ਕੀਤੀ ਹੈ। ਬੰਦਗੀ ਦੇ ਪ੍ਰਭਾਵ ਕਰਕੇ ਇਹ ਪਵਿੱਤਰ ਹੈ। ਇਹ ਜਿਹੇ ਥਾਂ ਹੀ ਤੀਰਥ ਰੂਪ ਮੰਨੇ ਜਾਂਦੇ, ਤਾਂ ਤੇ ਇਹ ਨਮਸਕਾਰ ਕਰਨ ਯੋਗ ਹੀ ਹੈ। ਦੁਨੀਆ ਦੇ ਵਿੱਚ ਅਗਰ ਵਿਗਿਆਨਕ ਤੌਰ ਤੇ ਦੇਖਿਆ ਜਾਵੇ, ਕਿਸੇ ਮਕਾਨ ਵਿੱਚ ਜਾਂ ਕਿਸੇ ਕਮਰੇ ਵਿੱਚ ਕੋਈ ਮਿਆਦੀ ਬੁਖਾਰ ਦਾ ਮਰੀਜ਼ ਰਹਿ ਜਾਵੇ, ਉੱਥੇ ਦਸ ਬਾਰਾਂ ਦਿਨ ਵਾਸਤੇ ਉਹਦੇ ਕਿਰਮ ਰਹਿ ਜਾਇਆ ਕਰਦੇ ਹਨ।
ਕਿਸੇ ਮਕਾਨ ਦੇ ਵਿੱਚ ਟੀਬੀ ਦਾ ਮਰੀਜ਼, ਤਪਦਿਕ ਦਾ ਮਰੀਜ਼ ਰਹਿ ਜਾਏ, ਉੱਥੇ ਡਾਕਟਰ ਲੋਕ ਮੰਨਦੇ ਹਨ ਵੀ ਛੇ ਮਹੀਨੇ ਵਾਸਤੇ ਟੀਬੀ ਦੇ ਜਰਮਜ਼ ਰਹਿ ਜਾਂਦੇ ਹੁੰਦੇ ਨੇ, ਹਾਲਾਂਕਿ ਉਹ ਨਜ਼ਰ ਨਹੀਂ ਆਉਂਦੇ, ਦੀਂਹਦੇ ਨਹੀਂ, ਇਤਨੇ ਸੂਖਸ਼ਮ ਹੁੰਦੇ ਹਨ। ਜੇ ਉੱਥੇ ਕਿਸੇ ਤੰਦਰੁਸਤ ਆਦਮੀ ਦੀ ਰਿਹਾਇਸ਼ ਹੋ ਜਾਵੇ, ਉਸ ਨੂੰ ਪੂਰਾ ਪੂਰਾ ਅਸਰ ਕਰਦੇ ਨੇ, ਬਿਮਾਰੀਆਂ ਚੰਬੜਦੀਆਂ। ਸੋ ਜਦੋਂ ਦੁਨਿਆਵੀ ਬਿਮਾਰੀਆਂ ਆਦਿ ਦੀ ਇਹੋ ਜਿਹੀ ਹਾਲਤ ਹੈ ਤੇ ਜਿਸ ਥਾਂ ਕੋਈ ਪਰਮੇਸ਼ਰ ਦੇ ਭਜਨ ਕਰਨ ਵਾਲਾ ਰਹਿ ਜਾਏ, ਉਸ ਥਾਂ ਦੇ ਵਿੱਚ ਵੀ ਕਿਤਨੇ ਪੀਸ ਆਫ ਮਾਈਂਡ ਦੇ, ਮਨ ਦੀ ਸ਼ਾਂਤੀ ਦੇ ਔਰ ਸ਼ੁੱਧੀ ਦੇ ਜਰਮਜ਼ ਰਹਿਣਗੇ, ਲਾਜ਼ਮੀ ਚੀਜ਼ ਹੈ। ਸੋ ਇਸ ਕਰਕੇ ਸ਼ਿਵ ਜੀ ਕਹਿੰਦੇ ਨੇ, ਪਾਰਵਤੀ, ਇਹ ਥਾਂ ਪਵਿੱਤਰ ਹੈ। ਕਿਸੇ ਸਾਈਂ ਦੇ ਪਿਆਰੇ ਨੇ, ਰੱਬ ਦੇ ਪਿਆਰੇ ਨੇ ਇਹ ਥਾਂ ਬੈਠ ਕੇ ਬੜੀ ਬੰਦਗੀ ਕੀਤੀ ਹੋਈ ਹੈ, ਇਸ ਵਾਸਤੇ ਇਹ ਥਾਂ ਨਮਸਕਾਰ ਕਰਨ ਯੋਗ ਹੀ ਹੈ। ਤਾਂ ਤੇ ਗੁਰੂ ਜੀ ਫਰਮਾਉਂਦੇ ਹੈ, ਗੁਰੂ ਅਰਜਨ ਦੇਵ ਮਹਾਰਾਜ, ਜਿੱਥੇ ਨਾਮ ਜਪੀਏ ਪ੍ਰਭ ਪਿਆਰੇ, ਸੇਈ ਅਸਥਲ ਸੋਇਨ ਚਵਾਰੇ। ਇਹ ਵਾਹਿਗੁਰੂ, ਜਿੱਥੇ ਨਾਂ ਜਪੀਂਦਾ ਤੇਰਾ, ਉਹ ਵੈਰਾਨ ਥਾਂ ਵੀ ਸ਼ੋਭਨੀਕ ਹੈ। ਜਿੱਥੇ ਨਾਮ ਨਾ ਜਪੀਏ ਮੇਰੇ ਗੋਇੰਦਾ, ਸੇਈ ਨਗਰ ਉਜਾੜੀ ਜੀਉ। ਜਿੱਥੇ ਤੇਰਾ ਭਜਨ ਨਹੀਂ ਹੁੰਦਾ, ਭਾਵੇਂ ਘੁੱਗ ਵਸੋਂ ਵੀ ਹੈ, ਉਹ ਵੀ ਉਜਾੜ ਰੂਪ ਮੰਨਿਆ ਜਾਂਦਾ ਹੈ। ਕਿਸੇ ਸਮੇਂ ਕਾਸ਼ੀ ਵਿੱਚ ਕਬੀਰ ਜੀ ਦੇ ਸਮੇਂ ਵਿੱਚ ਇੱਕ ਕੋਈ ਵੱਡਾ ਭਾਰਾ ਮੇਲਾ ਲੱਗਿਆ ਸ਼ਹਿਰ ਦੇ ਵਿੱਚ। ਕੁਝ ਸੱਜਣ ਕਬੀਰ ਜੀ ਦੇ ਪਾਸ ਆਏ। ਕਬੀਰ ਜੀ ਨੂੰ ਕਹਿਣ, ਭਗਤ ਜੀ, ਚਲੋ ਤੁਸੀਂ ਵੀ ਮੇਲਾ ਦੇਖ ਆਓ। ਕਬੀਰ ਜੀ ਕਹਿੰਦੇ, ਸੰਤਾਂ ਭਗਤਾਂ ਦਾ ਵਿਸ਼ਾ ਮੇਲੇ ਨਹੀਂ ਹੁੰਦਾ, ਸਤਸੰਗ ਹੋਇਆ ਕਰਦਾ ਹੈ। ਮੇਲੇ ਮੇਲਿਆਂ 'ਚ ਜਾਣ ਕਰਕੇ ਬਿਰਤੀ ਚੰਚਲ ਹੁੰਦੀ ਹੈ, ਚੰਚਲ ਬਿਰਤੀ ਦੁੱਖ ਦਾ ਕਾਰਨ ਹੈ। ਸਤਸੰਗ ਵਿੱਚ ਜਾਣ ਕਰਕੇ ਬਿਰਤੀ ਅਚਲ ਹੁੰਦੀ ਹੈ, ਅਚਲ ਬਿਰਤੀ ਸੁਖਦਾਈ ਹੋਇਆ ਕਰਦੀ ਹੈ। ਅਤੇ ਸੰਤਾਂ ਭਗਤਾਂ ਦਾ ਵਿਸ਼ਾ ਜਿਹੜਾ ਹੈ ਮੇਲੇ ਨਹੀਂ, ਸਤਸੰਗ ਹੋਇਆ ਕਰਦਾ। ਪਰ ਭਲਾ ਚੰਗਾ ਜੇ ਤੁਹਾਡਾ ਖਿਆਲ ਹੈ ਚੱਕਰ ਮਾਰੇ ਹੋਣੇ ਹਾਂ, ਇਸ ਗੱਲ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਉੱਠ ਫਰੀਦਾ ਸੁੱਤਿਆ ਦੁਨੀਆ ਦੇਖਣ ਜਾਏ, ਕੋਈ ਮਿਲ ਜੇ ਬਖਸ਼ਿਆ ਰੱਬ ਦਾ ਤੂੰ ਵੀ ਬਖਸ਼ਿਆ ਜਾ। ਇਸ ਗੱਲ ਨੂੰ ਮੱਦੇਨਜ਼ਰ ਰੱਖ ਕੇ ਚੱਲੇ ਹੋਣੇ, ਕੋਈ ਮਿਲ ਜੇ ਰੱਬ ਦਾ ਬੰਦਾ। ਸੋ ਕਬੀਰ ਜੀ ਉਹਨਾਂ ਨਾਲ ਚੱਲ ਪੈਂਦੇ ਹਨ।
ਸਾਰੇ ਸ਼ਹਿਰ ਦੇ ਵਿੱਚ ਫਿਰੇ, ਥਾਂ ਥਾਂ ਚੱਕਰ ਲਗਾਇਆ, ਸ਼ਾਮ ਹੋ ਗਈ, ਵਾਪਸ ਹੋ ਗਏ। ਵਾਪਸੀ ਦੇ ਵਿੱਚ ਉਹਨਾਂ ਸੱਜਣਾ ਜ਼ਿਕਰ ਕੀਤਾ, ਭਗਤ ਜੀ ਦੇਖੋ ਕਿਤਨੀ ਰੌਣਕ ਸੀ, ਕਿਤਨਾ ਇਕੱਠ ਵੱਠ ਸੀ। ਸੋ ਇਹ ਉਹਨਾਂ ਦੀ ਗੱਲ ਸੁਣ ਕੇ ਕਬੀਰ ਜੀ ਉਹਨਾਂ ਪਰਥਾਏ ਇੱਕ ਸ਼ਲੋਕ ਉਚਾਰਨ ਕਰਕੇ ਦੱਸਦੇ ਨੇ, ਕਹਿਣਗੇ ਤੁਹਾਡੇ ਭਾ ਦੀ ਰੌਣਕ ਹੋਣੀ, ਤੁਹਾਡੇ ਭਾ ਦਾ ਇੱਥੇ ਬਹੁਤਾ ਇਕੱਠ ਵਟਣ, ਮੇਰੇ ਭਾ ਦਾ ਤਾਂ ਭਾਈ ਉਜਾੜ ਸੀ। ਇਉਂ ਕਹਿੰਦੇ ਨੇ, ਕਿਉਂ ਸਬੱਬ ਵੀ ਨਾਲ ਦੱਸਦੇ ਹਨ। ਦਿਸਦਾ ਉਜਾੜ ਹੈ ਸਾਈਂ ਦੇ ਪਿਆਰੇ ਬਾਝੋਂ, ਦਿਸਦਾ ਉਜਾੜ ਹੈ ਸਾਈਂ ਦੇ ਪਿਆਰੇ ਬਾਝੋਂ। ਦਿਸਦਾ ਉਜਾੜ ਹੈ ਸਾਈਂ ਦੇ ਪਿਆਰੇ, ਦਿਸਦਾ ਉਜਾੜ ਹੈ ਸਾਈਂ ਦੇ ਪਿਆਰੇ ਬਾਝੋਂ। ਸਾਈਂ ਦੇ ਪਿਆਰੇ ਬਾਝੋਂ, ਸਾਈਂ ਦੇ ਪਿਆਰੇ, ਰਾਮ ਦੇ ਪਿਆਰੇ, ਰਾਮ ਦੇ ਪਿਆਰੇ ਬਾਝੋਂ। ਰਾਮ ਦੇ ਪਿਆਰੇ ਬਾਝੋਂ, ਰਾਮ ਦੇ ਪਿਆਰੇ, ਰਾਮ ਦੇ ਪਿਆਰੇ ਬਾਝੋਂ, ਰਾਮ ਦੇ ਪਿਆਰੇ ਬਾਝੋਂ। ਦਿਸਦਾ ਉਜਾੜ ਹੈ ਰਾਮ ਦੇ ਪਿਆਰੇ, ਦਿਸਦਾ ਉਜਾੜ ਹੈ ਰਾਮ ਦੇ ਪਿਆਰੇ ਬਾਝੋਂ।
ਕਬੀਰ ਜਹ ਜਹ ਹਾਂ ਫਿਰਿਓ, ਕੌਤਕ ਠਾਉ ਠਾਏ, ਇੱਕ ਰਾਮ ਸਨੇਹੀ ਬਾਹਿਰਾ, ਉਜੜ ਮੇਰੇ ਪਾਏ। ਜਿੱਥੇ ਜਿੱਥੇ ਮੈਂ ਫਿਰਿਆ, ਥਾਂ ਥਾਂ ਭਾਵੇਂ ਰਾਗ ਰੰਗ ਹੁੰਦੇ ਸਨ, ਜਲਸੇ ਮੁਜਰੇ ਹੁੰਦੇ ਸਨ, ਲੋਕਾਂ ਦਾ ਇਕੱਠ ਵਠ ਬਹੁਤ ਸੀ, ਪਰ ਮੈਨੂੰ ਕੋਈ ਰੱਬ ਦਾ ਪਿਆਰਾ ਨਹੀਂ ਮਿਲਿਆ, ਭਜਨ ਕਰਨ ਵਾਲਾ ਨਹੀਂ ਮਿਲਿਆ, ਜਿਸ ਤੋਂ ਬਿਨਾਂ ਮੇਰੇ ਭਾਅ ਦਾ ਤਾਂ ਉਹ ਘੁੱਗ ਵਸੋਂ ਹੋਣ ਦੇ ਬਾਵਜੂਦ ਵੀ ਉਜਾੜ ਸੀ। ਤਾਂ ਤੇ ਜਿੱਥੇ ਨਾਮ ਨਾ ਜਪੀਏ ਮੇਰੇ ਗੋਇੰਦਾ, ਸੇਈ ਨਗਰ ਉਜਾੜੀ ਜੀਉ। ਉਹ ਥਾਂ ਪਵਿੱਤਰ ਸ਼ੋਭਨੀਕ ਜਿੱਥੇ ਪ੍ਰਭੂ ਦੀ ਯਾਦ, ਵਾਹਿਗੁਰੂ ਦਾ ਭਜਨ ਹੋਵੇ।